ਲੈ ਵੀ ਬਹੁਤ ਬੰਦੇ ਡੇਅਰੀ ਫਾਰਮ, ਡੇਅਰੀ ਫਾਰਮ ਕਰਦੇ ਨੇ। ਇਹ ਜਿਹੜਾ ਇਹ ਡੇਅਰੀ ਫਾਰਮ ਦਾ ਧੰਦਾ ਹੈ, ਧੰਦਾ ਹੈ ਬਹੁਤ ਚੰਗਾ। ਹਾਂਜੀ। ਬਹੁਤ ਵਧੀਆ ਧੰਦਾ ਹੈ। ਇਸ ਧੰਦੇ ਦੇ ਵਿੱਚ ਸਾਰਾ ਕੁਝ ਸਹੀ ਹੈ। ਦੋ ਚੀਜ਼ਾਂ ਤੋਂ ਇਹ ਧੰਦਾ ਮਾਰ ਖਾਂਦਾ ਹੈ। ਨੰਬਰ 1, ਨੰਬਰ 1 ਇਹ 'ਚ ਮਾਰ ਪੈਂਦੀ ਹੈ ਸਾਰਿਆਂ ਨਾਲੋਂ ਵੱਡੀ ਲੇਬਰ ਦੀ। ਇੱਕ ਨੰਬਰ ਤੇ ਜੇ ਕਿਸੇ ਨੂੰ ਲੇਬਰ ਚੰਗੀ ਮਿਲਦੀ ਹੈ। ਦੋ ਨੰਬਰ ਤੇ ਮਾਰ ਪੈਂਦੀ ਹੈ ਦੁੱਧ ਦੇ ਰੇਟ ਦੀ। ਜੇ ਕੋਈ ਰੇਟ ਇਹਦਾ ਤੈਅ ਹੋਇਆ ਹੋਵੇ ਤੇ ਫਿਰ ਤਾਂ ਦੇਖੋ ਕੋਈ ਮਾਰ ਨਹੀਂ, ਵਧੀਆ 2 ਰੁਪਏ ਬਚਦੇ ਨੇ। ਜੇ ਥੋੜ੍ਹਾ ਜਿਹਾ ਕਈ ਵਾਰੀ ਆਪਾਂ ਨੂੰ ਰੇਟ ਨਹੀਂ ਮਿਲਦਾ, ਇਹ ਚੀਜ਼ ਆਪਣੇ ਆਮ ਅਕਸਰ ਸੁਣਦੇ ਹਾਂ ਆਪਾਂ ਵੀ ਯਾਰ ਮੈਨੂੰ ਰੇਟ ਨਹੀਂ ਮਿਲਦਾ, ਪਰ ਮੈਂ ਇੱਕ ਚੀਜ਼ ਮੈਂ ਨੋਟ ਕਰੀ ਹੈ, ਇਹ ਚੀਜ਼ ਮੈਂ ਮੰਨਦਾ ਵੀ ਜੇ ਤੁਸੀਂ ਕੰਮ ਨੂੰ ਸਾਫ਼ ਸੁਥਰਾ ਕਰ ਰਹੇ ਹੋ, ਕੰਮ ਨੂੰ ਚੰਗਾ ਕਰ ਰਹੇ ਹੋ, ਕੁਆਲਿਟੀ ਅਗਲੇ ਨੂੰ ਤੁਸੀਂ ਦੇ ਰਹੇ ਹੋ, ਤਾਂ ਤੁਹਾਨੂੰ ਰੇਟ ਉਹਨਾਂ ਨੂੰ ਪੁੱਛ ਕੇ ਦੇਣ ਦੀ ਲੋੜ ਨਹੀਂ। ਤੁਹਾਡਾ ਮਨ ਕੀ ਕਹਿੰਦਾ ਵੀ ਤੁਸੀਂ ਕੀ ਰੇਟ ਚੀਜ਼ ਵੇਚਣੀ ਹੈ, ਇਹ ਤੁਹਾਡੇ ਤੇ ਡਿਪੈਂਡ ਹੈ। ਕਿਉਂਕਿ ਮੈਨੂੰ ਕਾਫੀ ਸਾਲ ਹੋ ਗਏ ਇਸ ਧੰਦੇ 'ਚ, ਆਪਾਂ ਜਮੀ ਜ਼ੀਰੋ ਲੈਵਲ ਤੋਂ ਉੱਠ ਕੇ ਇਸ ਕੰਮ 'ਚ ਸ਼ੁਰੂਆਤ ਕਰੀ ਤੀ, ਤੇ ਜਿੰਨਾ ਟਾਈਮ ਮੈਨੂੰ ਇਸ ਕੰਮ ਕਰਦੇ ਨੂੰ, ਮੈਂ ਰੇਟ ਆਪ ਤੈਅ ਕਰਕੇ ਪਾ ਕੇ ਆਉਣਾ ਸ਼ੁਰੂ ਤੋਂ। ਜਦੋਂ ਮੈਂ ਮੰਨ ਲਓ 2016-17 'ਚ ਮੈਂ ਦੁੱਧ ਪਾਉਣ ਲੱਗਿਆ ਪਾਤੜਾਂ ਸ਼ਹਿਰ ਦੇ ਵਿੱਚ, ਉਸ ਟਾਈਮ 6 ਰੁਪਏ ਰੇਟ ਤੀ ਫੈਂਟ ਦਾ, ਤਾਂ ਉਸ ਟਾਈਮ 40 ਰੁਪਏ ਕਿਲੋ ਦੁੱਧ ਬਾਜ਼ਾਰ 'ਚ ਪਾਇਆ ਕਰਦੇ। 5 ਰੁਪਏ 70 ਪੈਸੇ ਰੇਟ, 6 ਰੁਪਏ 10 ਪੈਸੇ ਰੇਟ, 6 ਰੁਪਏ 20 ਪੈਸੇ ਰੇਟ। ਮੇਰੇ ਕੋਲੇ ਡਾਇਰੀਆਂ ਪਈਆਂ ਨੇ। ਮੈਂ ਪਿੰਡ 'ਚੋਂ ਦੁੱਧ ਇਕੱਠਾ ਵੀ ਕਰਦਾ ਸੀ, ਸਾਰੇ ਪਿੰਡ 'ਚੋਂ ਦੁੱਧ ਇਕੱਠਾ ਕਰਕੇ ਮੈਂ ਕਲੈਕਸ਼ਨ ਕਰਕੇ ਕੁਛ ਡੇਅਰੀ 'ਚ ਪਾ ਕੇ ਆਂਦਾ ਸੀ, ਕੁਛ ਮੈਂ ਘਰਾਂ 'ਚ ਪਾ ਕੇ ਆਂਦਾ ਸੀ। ਤੇ ਜਿਹੜਾ ਮੈਂ ਕਲੈਕਸ਼ਨ ਕਰਕੇ ਡੇਅਰੀ 'ਚ ਦੁੱਧ ਪਾ ਕੇ ਆਂਦਾ ਜਾਂ ਵੇਰਕਾ ਨੂੰ, ਮੇਰਾ ਵੇਰਕਾ ਜਿਹੜੀ ਸਰਕਾਰੀ ਡੇਅਰੀ ਹੈ, ਉਹਨੂੰ ਮੈਂ ਬਹੁਤ ਦੁੱਧ ਪਾਇਆ, ਜਿਹਨੇ ਆਪਣੇ ਪੈਰ ਬਹੁਤ ਹੱਦ ਤੱਕ ਬੰਨ੍ਹੇ ਨੇ। ਕਿਉਂਕਿ ਵੇਰਕਾ ਜਿਹੜੀ ਇਹ ਇੱਕ ਮਾਨਤਾ ਪ੍ਰਾਪਤ ਹੈ ਸਰਕਾਰ ਦੇ ਅਧੀਨ, ਤੇ ਉਸ ਦੁਆਰ ਆਪਣੀ ਪੇਮੈਂਟ ਤੀ ਜਿਹੜੀ ਦੁੱਧ ਦੀ, ਉਹ ਆਪਣੇ ਖਾਤੇ 'ਚ ਸਿੱਧੀ ਆਉਂਦੀ ਤੀ, ਤੇ ਖਾਤੇ 'ਚ ਸਿੱਧੀ ਆਉਣ ਕਰਕੇ ਆਪਣੀ ਜਿਹੜੀ ਮਤਲਬ ਖਾਤੇ ਦੀ ਵਧੀਆ ਵੈਲਿਊ ਬਣ ਗਈ, ਵਧੀਆ ਉਹਦੇ ਮਤਲਬ ਸਕੋਰ ਬਣ ਗਏ। ਉਹਦੇ ਨਾਲ ਨਾਲ ਆਪਾਂ ਨੂੰ 10 ਕੁ ਲੱਖ ਦਾ ਇੱਕ ਪਰਸਨਲ ਲੋਨ ਮਿਲ ਗਿਆ ਬਿਨਾਂ ਕਿਸੇ ਚੀਜ਼ ਤੋਂ। ਤੇ ਹੌਲੀ ਹੌਲੀ ਚਲੋ ਕੁਛ ਰੁਚੀ ਇੱਧਰ ਵਧੇ ਰਹੀ ਤੀ, ਕੁਛ ਪਸ਼ੂਆਂ ਦੀ ਰੁਚੀ, ਉਹ ਚਲੋ ਕਿਸੇ ਹੋਰ ਗੱਲ 'ਚ। ਤਾਂ ਗੱਲ ਆਪਣੀ ਰੇਟ 'ਚ ਵੀ ਵੇਰਕਾ ਨੂੰ ਮੈਂ ਉਦੋਂ ਜਦੋਂ ਰੇਟ ਪਾਇਆ ਕਰਦਾ 5 ਰੁਪਏ 70 ਪੈਸੇ, 6 ਰੁਪਏ, 6 ਰੁਪਏ 10 ਪੈਸੇ, ਤੇ ਤੁਸੀਂ ਐਂ ਲਾ ਲਓ ਵੀ ਉਦੋਂ 100 ਫੈਂਟ ਦਾ 60 ਰੁਪਏ ਦੁੱਧ ਲੱਗਦਾ ਸੀ, ਜਿਹੜਾ 100 ਫੈਂਟ ਦਾ ਸੀ। ਅੱਜ 9 ਰੁਪਏ ਰੇਟ ਹੈ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਰੇਟ ਨਹੀਂ ਦੁੱਧ ਦਾ ਵਧ ਰਿਹਾ, ਵੀ ਰੇਟ ਅੱਜ 9 ਰੁਪਈਏ ਹੈ ਫੈਂਟ ਦਾ, ਜੇ 100 ਜ਼ੀਰੋ ਦਾ ਤਾਂ 90 ਰੁਪਈਏ ਰੇਟ ਹੈ। ਇਹ ਸਾਰੇ ਕਿਤੇ 8, 8.5 ਰੁਪਈਏ ਰੇਟ, 8500, 900, ਮਤਲਬ ਇਹ ਰੇਟ ਹੈ। 85 ਰੁਪਈਏ 100 ਫੈਂਟ ਦਾ, 90 ਰੁਪਈਏ 100 ਫੈਂਟ ਦਾ। ਉਸ ਟਾਈਮ 60 ਰੁਪਈਏ 100 ਫੈਂਟ ਦਾ, 57 ਰੁਪਈਏ 100 ਫੈਂਟ ਦਾ, 16-17 ਚ। ਮਤਲਬ ਮੇਰੇ ਲਵੇ ਡੈਰੀਆਂ ਅੱਜ ਵੀ ਸਾਂਭੀਆਂ ਪਈਆਂ ਨੇ। ਪਰ ਮੈਂ ਉਦੋਂ ਦੁੱਧ ਉਸ ਟਾਈਮ 40 ਤੋਂ ਸਟਾਰਟ ਕਰਿਆ, ਜਿਹੜਾ 5-0 ਫੈਂਟ ਦਾ ਉਰੇ ਮੰਨ ਲਓ 30-32 ਰੁਪਈਏ ਲੱਗਦਾ ਸੀ, ਜ਼ੋਰ ਮਾਰ ਕੇ 35 ਰੁਪਈਏ ਲਾ ਲਓ ਲੱਗ ਜਾਂਦਾ ਜੇ ਫੈਂਟ ਮਾੜੀ ਮੋਟੀ 5-4 ਪੁਆਇੰਟ ਉੱਤੇ ਥੱਲੇ ਹੁੰਦੇ। ਉਸ ਟਾਈਮ ਮੈਂ 40 ਤੋਂ 45 ਰੁਪਈਏ ਪਾਤੜਾਂ ਦੁੱਧ ਪਾਇਆ ਕਰਦਾ। ਹੌਲੀ ਹੌਲੀ ਮੈਂ 10 ਰੁਪਈਏ ਵਧਾ ਕੇ 55 ਰੁਪਈਏ ਕਰਤਾ, ਫਿਰ ਮੈਂ 65 ਕਰਤਾ। ਹੁਣ ਆਪਾਂ 70 ਤੋਂ 75 ਰੁਪਈਏ ਦੁੱਧ ਜਿਹੜਾ ਆਪਦਾ ਪਾ ਰਿਹਾ 55-56 ਫੈਂਟ ਦਾ। 55 ਫੈਂਟ ਦਾ ਲਾ ਲਓ, 60 ਫੈਂਟ ਤੱਕ ਜ਼ਿਆਦੇ ਆਪਾਂ ਪਾਉਂਦੇ ਹਾਂ, ਕਿਉਂਕਿ 60 ਫੈਂਟ ਦਾ ਜਿਹੜਾ ਦੁੱਧ ਹੈ, 6-0 ਫੈਂਟ ਦਾ ਤੇ 55 ਫੈਂਟ ਦਾ ਸਾਰਿਆਂ ਨਾਲੋਂ ਟੌਪ ਦੁੱਧ ਮੰਨਿਆ ਗਿਆ, ਜਿਹਦੇ ਚੋਂ ਕਿ ਖੋਆ ਵੀ ਪ੍ਰੋਪਰ ਸਹੀ ਨਿਕਲਦਾ ਤੇ ਉਹਦੇ 'ਚ ਮੰਨ ਲਓ ਘਿਓ ਵੀ ਸਹੀ ਬਣਦਾ, ਹਰ ਇੱਕ ਚੀਜ਼, ਚਾਹ ਵਗੈਰਾ ਵੀ ਸਹੀ ਬਣਦੀ ਹੈ ਤੇ ਦੁੱਧ ਵੀ ਨਾ ਬਾਹਲਾ ਗਾੜ੍ਹਾ ਹੁੰਦਾ, ਨਾ ਬਾਹਲਾ ਪਤਲਾ ਹੁੰਦਾ। ਹੁਣ ਤੁਸੀਂ ਕਹੋਗੇ ਵੀ ਤੁਸੀਂ ਫੈਂਟ ਨੂੰ ਕਿਵੇਂ ਸੈੱਟ ਰੱਖਦੇ ਹੋ? ਫੈਂਟ ਨੂੰ ਬਈ ਗਾਂ ਦਾ ਦੁੱਧ ਜਿਵੇਂ ਆਪਾਂ ਵਿੱਚ ਪਾ ਕੇ ਫੈਂਟ ਨੂੰ ਸੈੱਟ ਕਰ ਸਕਦੇ ਹਾਂ। ਜਿਵੇਂ 10 ਕਿਲੋ ਦੁੱਧ 'ਚ 1.5 ਕਿਲੋ ਗਾਂ ਦਾ ਦੁੱਧ ਪੈ ਜੇ ਤਾਂ ਵੀ ਮੰਨ ਲਾ ਫੈਂਟ, ਕਿਉਂ ਕੁਛ ਦੜੇ ਦੇ ਦੁੱਧ ਦੀ ਜਿਹੜੀ ਫੈਂਟ ਹੈ ਉਹ ਜ਼ਿਆਦਾਤਰ 65 ਤੋਂ 66 ਰੁਪਈਏ, 65-66 ਫੈਂਟ, 65 ਤੋਂ 70 ਫੈਂਟ ਤੱਕ ਮੰਨ ਲਓ ਜਿਹੜੀ ਸਾਰੇ ਦੜੇ ਦੀ ਫੈਂਟ ਪੈਂਦੀ ਹੈ ਮੱਝਾਂ ਦੀ, ਕਿਸੇ ਦੀ ਪੈਂਦੀ ਹੋਣੀ ਜਿਹੜਾ ਕੋਈ ਬਾਖੜੀ ਬੂਖੜੀ ਮੈਂਸ ਹੋ ਰਹੀ ਹੁੰਦੀ ਹੈ ਕਈ ਵਾਰੀ, ਤੇ ਨਹੀਂ ਜ਼ਿਆਦਾਤਰ 65 ਤੋਂ 70 ਫੈਂਟ ਆਉਂਦੀ ਹੈ। ਤਾਂ ਉਹਦੇ ਵਿੱਚ ਗਾਂ ਦਾ ਦੁੱਧ ਅਸੀਂ ਪਾ ਕੇ, ਜਿਵੇਂ ਇੱਕ ਤੋਂ ਦੋ ਗਾਂ ਸਾਡੀ ਵਿੱਚ ਮੇਰੀ ਰੱਖੀਆਂ ਹੁੰਦੀਆਂ ਤੇ ਮੈਂ ਹੁਣ ਹਟ ਗਿਆ ਜਮਾਂ ਰੱਖਣੋਂ ਗਾਵਾਂ, ਤੇ ਉਹ ਪਾ ਕੇ ਵਿੱਚ ਆਪਾਂ 55 ਫੈਂਟ ਤੋਂ ਲੈ ਕੇ 60 ਫੈਂਟ ਤੱਕ ਦੁੱਧ ਪਾਇਆ ਹੁਣ ਤੱਕ। ਤੇ ਉਹਦੇ ਨਾਲ ਮੇਰਾ ਰੇਟ ਮੰਨ ਲਓ ਮੈਂ ਆਪ ਤੈਅ ਕਰਕੇ ਰੇਟ ਦਿੱਤਾ। ਜੇ ਤੁਸੀਂ ਕਿਸੇ ਨੂੰ ਚੰਗਾ ਖਵਾਉਂਦੇ ਹੋ, ਚੰਗੀ ਚੀਜ਼ ਅੱਗੇ ਕਿਸੇ ਨੂੰ ਦਿੰਦੇ ਹੋ, ਤਾਂ ਤੁਸੀਂ ਰੇਟ ਆਪ ਤੈਅ ਕਰਕੇ ਦੇ ਸਕਦੇ ਆ। ਥੋੜ੍ਹਾ ਜਿਹਾ ਆਪਾਂ ਨੂੰ ਆਪਦੇ ਆਪ 'ਤੇ ਮਾਣ ਹੋਣਾ ਚਾਹੀਦਾ ਵੀ ਯਾਰ ਆਪਾਂ ਵਧੀਆ ਚੀਜ਼ ਖਵਾਉਣੀ ਆ, ਕਿਸੇ ਨੂੰ ਮਾੜੀ ਨਹੀਂ ਦੇਣੀ। ਇਸ ਕਰਕੇ ਜਿਹੜੀ ਤੁਹਾਡੀ ਪਕਾਈ ਹੈ, ਜਿਹੜੀ ਤੁਹਾਡੀ ਮਿਹਨਤ ਹੈ, ਉਹ ਤੁਹਾਨੂੰ ਜ਼ਰੂਰ ਬਚੂਗੀ। ਇਸ ਕੰਮ 'ਚ ਕਮਾਈ ਤਾਂ ਹੈਗੀ ਹੈ ਜ਼ਰੂਰ, ਪਰ ਤੁਸੀਂ ਕਰਨੀ ਕਿਵੇਂ ਉਹ ਤੁਹਾਨੂੰ ਪਤਾ ਹੈ। ਤੁਸੀਂ ਮੱਝਾਂ ਗੱਭਣ ਲੈ ਕੇ ਤਿਆਰ ਕਰਕੇ ਵੇਚਣੀਆਂ ਨੇ ਤਾਂ ਵੀ ਡੰਗਰਾਂ 'ਚ ਕਮਾਈ ਹੈ। ਮੱਝਾਂ ਤਾਜ਼ੀਆਂ ਲੈ ਕੇ ਦੁੱਧ ਪਾ ਕੇ ਮਤਲਬ ਮੱਝਾਂ ਸਾਂਭਣੀਆਂ ਨੇ ਅੱਗੇ ਤਾਂ ਵੀ ਕਮਾਈ ਹੈ। ਕੱਟੀਆਂ ਛੋਟੀਆਂ ਲੈ ਕੇ ਤਿਆਰ ਕਰਕੇ ਪਾਲਦੇ ਹੋ ਤਾਂ ਵੀ ਕਮਾਈ ਹੈ।
ਹਰ ਇੱਕ ਕੰਮ 'ਚ ਮੱਝਾਂ ਦੇ 'ਚ ਕਮਾਈ ਹੈ। ਜਿਹੜਾ ਕਹਿੰਦਾ ਕਿ ਇਹ 'ਚ ਕਮਾਈ ਨਹੀਂ, ਗੋਹੇ ਨਾਲ ਗੋਹਾ, ਅੱਜ ਕੱਲ੍ਹ ਇਹੋ ਜਿਹਾ ਸਮਾਂ, ਇਹਨਾਂ ਮੱਝਾਂ ਦਾ ਗੋਹੇ ਤੋਂ ਵੀ ਲੋਕ ਕਮਾਈ ਕਰ ਰਹੇ ਨੇ। ਗੋਬਰ ਗੈਸ ਪਲਾਂਟ ਇੱਕ ਟੋਹਾਣੇ ਲਵੇ ਹੈ, ਉਹਨਾਂ ਨੇ ਤਿੰਨ ਤੋਂ ਚਾਰ ਗੋਬਰ ਗੈਸ ਪਲਾਂਟ ਲਾ ਕੇ ਢੋਲੀਆਂ ਭਰ ਕੇ ਗੈਸ ਦੀਆਂ ਅੱਗੇ ਸਪਲਾਈ ਕਰ ਰਹੇ ਨੇ, ਜਿਨ੍ਹਾਂ ਦੇ ਦਿਮਾਗ ਨੇ। ਹੁਣ ਅਸੀਂ ਵੀ ਅੱਗੇ ਅੱਗੇ ਸੋਚਿਆ ਵੀ ਜਿਵੇਂ ਜਿਵੇਂ ਆਪਣਾ ਕੰਮ ਵਧੂਗਾ, ਪਿੱਛੇ ਬੈਕ ਸਾਈਡ ਫਾਰਮ ਲਾ ਕੇ, ਆਪਣਾ ਗੋਬਰ ਗੈਸ ਪਲਾਂਟ ਵੱਡੇ ਲਾ ਕੇ, ਉਹਦੀਆਂ ਮਸ਼ੀਨਾਂ ਆਉਂਦੀਆਂ ਨੇ, ਢੋਲੀਆਂ ਭਰੀਆਂ ਜਾਂਦੀਆਂ ਨੇ। ਨਾਲੇ ਦੂਜੀ ਗੈਸ ਨਾਲੋਂ ਇਹ ਗੈਸ 100 ਗੁਣੇ ਚੰਗੀ ਹੈ। ਕਮਾਈ ਇਹਦੇ ਹਰ ਇੱਕ ਕੰਮ 'ਚ ਹੈ। ਥੋੜ੍ਹੀ ਜਿਹੀ ਆਪਾਂ ਨੂੰ ਤਹਿ ਬਣਾਉਣੀ ਪਊਗੀ ਵੀ ਆਪਾਂ ਤਹਿ ਬਣਾਉਣੀ ਕਿਵੇਂ, ਇਹ 'ਚੋਂ ਕਮਾਈ ਕਰਨੀ ਕਿਵੇਂ ਹੈ। ਥੋੜ੍ਹੀ ਜਿਹੀ ਇੱਕ ਵਾਰੀ ਲਾਗਤ ਤਾਂ ਦੇਖੋ ਲਾਣੀ ਪੈਂਦੀ ਹੈ, ਪਰ ਬਾਹਰਲੇ ਮੁਲਕਾਂ ਨਾਲੋਂ ਬਹੁਤ ਵਧੀਆ ਧੰਦਾ, ਬਹੁਤ ਸੋਹਣਾ ਧੰਦਾ ਹੈ। ਨਾਲੇ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਜਿਹੜਾ ਅੰਮ੍ਰਿਤ ਵੇਲੇ ਦਾ ਜਾਗਣਾ, ਅੰਮ੍ਰਿਤ ਵੇਲੇ ਉੱਠ ਕੇ 2 ਰੁਪਈਏ ਕਮਾਈ ਕਰਨੀ, ਅੰਮ੍ਰਿਤ ਵੇਲੇ ਉੱਠ ਕੇ ਕੰਮ ਕਰਨਾ, ਕਿਉਂਕਿ ਸਿਆਣੇ ਬਜ਼ੁਰਗ ਕਿਹਾ ਕਰਦੇ, ਜਿਹੜਾ ਬੰਦੇ ਦਾ ਕੰਮ ਹੈ ਉਹ ਬੰਦੇ ਦੇ ਕਰਮ ਨੇ। ਜਿਹੜਾ ਆਪਾਂ ਕੰਮ ਕਰਦੇ ਹਾਂ ਉਹ ਬੰਦੇ ਦੇ ਕਰਮ ਨੇ। ਤੇ ਕਮਾਈ ਕਰਨੀ, ਕੰਮ ਕਰਨਾ ਅੰਮ੍ਰਿਤ ਵੇਲੇ ਉੱਠ ਕੇ ਬਹੁਤ ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਜ਼ਰੂਰ ਜਿੰਨੇ ਵੀ ਮੁੰਡੇ ਆਪਾਂ ਨੂੰ ਦੇਖਦੇ ਨੇ, ਸਿਆਣੇ ਬੰਦੇ ਦੇਖਦੇ ਨੇ, ਅੰਮ੍ਰਿਤ ਵੇਲੇ ਉੱਠ ਕੇ ਜ਼ਰੂਰ ਕੰਮ ਵੀ ਕਰੋ, ਖੇਤ ਪਾਣੀ ਗੇੜਾ ਮਾਰੋ, ਆਪਦੇ ਪਸ਼ੂਆਂ ਦਾ ਕੰਮ ਕਰੋ। ਤੇ ਜਦੋਂ ਤੁਸੀਂ ਸਵੇਰੇ ਉੱਠੋਗੇ, ਤੁਹਾਡਾ ਸਰੀਰ ਵੀ ਸੈੱਟ ਰਹੂਗਾ, ਤੁਹਾਡਾ ਕੰਮ ਕਰਨ ਨੂੰ ਐਨਰਜੀ ਰਹੂਗੀ ਸਰੀਰ 'ਚ, ਡਿਗੂ ਡਿਗੂ ਨਹੀਂ ਹੋਊਗਾ ਤੇ ਨਾਲੇ ਸਾਰਾ ਦਿਨ ਤੁਹਾਡਾ ਚੰਗਾ ਲੰਘੂਗਾ। ਜਦੋਂ ਆਪਾਂ ਉੱਠਣ ਸਾਰ ਫੋਨ ਚੱਕ ਲਿਆ, ਆਹ ਦੇਖ ਲਿਆ, ਉਹ ਦੇਖ ਲਿਆ, ਉੱਥੋਂ ਸੁਸਤੀ ਪੈਂਦੀ, ਡਿੱਗਦੇ ਡਿੱਗਦੇ ਆਪਣਾ ਸਰੀਰ ਵੀ ਬੇਕਾਰ ਹੁੰਦਾ। ਇਸ ਕਰਕੇ ਕੰਮ ਕਰਨਾ ਬੰਦੇ ਦੇ ਕਰਮ ਨੇ। ਅੰਮ੍ਰਿਤ ਵੇਲੇ ਉੱਠ ਕੇ ਨਾਲੇ ਤਾਂ ਇਹਨਾਂ ਤੋਂ ਕਮਾਈ ਕਰੋ, ਨਾਲੇ ਇਹਨਾਂ 'ਚ ਕੰਮ ਕਰੋ, ਨਾਲੇ ਤੁਸੀਂ ਆਪ ਖੁਸ਼, ਨਾਲੇ ਤੁਹਾਡਾ ਪਰਿਵਾਰ ਖੁਸ਼, ਨਾਲੇ ਲੋਕ ਦੇਖਣ ਵਾਲੇ ਖੁਸ਼। ਤਾਂ ਕਾਮਯਾਬੀ ਤੁਹਾਡੀ, ਸੋਭਾ ਲੋਕਾਂ ਦੀ, ਇਹ ਜਿਹੜੀ ਬਣੀ ਹੋਈ ਹੈ। ਇਸ ਕਰਕੇ ਕੰਮ ਕਰੋ, ਕਮਾਈ ਕਰੋ, ਰੱਜ ਕੇ ਖਾਓ, ਰੱਜ ਕੇ ਕਮਾਓ, ਰੱਜ ਕੇ ਖਵਾਓ। ਚੰਗਾ ਲੱਗਿਆ ਸ਼ੇਅਰ ਕਰੋ, Reddu Dairy farm page ਨੂੰ ਫੋਲੋ ਕਰੋ। Love you.